ਇਕੱਲਾ ਇਨਸਾਨ ਸੀਮਤ ਹੁੰਦਾ ਹੈ, ਪਰ ਜਦੋਂ ਕਈ ਦਿਮਾਗ ਇਕੱਠੇ ਹੁੰਦੇ ਨੇ ਨਾ, ਉੱਥੇ ਪੈਦਾ ਹੁੰਦੀ ਹੈ ਮਾਸਟਰ ਮਾਈਂਡ ਦੀ ਤਾਕਤ। ਮਾਸਟਰ ਮਾਈਂਡ ਦਾ ਮਤਲਬ ਹੈ ਦੋ ਜਾਂ ਵੱਧ ਵਿਅਕਤੀ ਇੱਕੋ ਮਕਸਦ ਨਾਲ ਆਪਣੇ ਵਿਚਾਰਾਂ, ਤਜਰਬਿਆਂ ਅਤੇ ਗਿਆਨ ਨੂੰ ਸਾਂਝਾ ਕਰਦੇ ਨੇ। ਜਦੋਂ ਦੋ ਦਿਮਾਗ ਮਿਲਦੇ ਨੇ, ਉੱਥੇ ਇੱਕ ਤੀਜੀ ਤਾਕਤ ਪੈਦਾ ਹੁੰਦੀ ਆ, ਜੋ ਉਹਨਾਂ ਤੋਂ ਵੀ ਵੱਧ ਸ਼ਕਤੀਸ਼ਾਲੀ ਹੁੰਦੀ ਹੈ। ਇਹੀ ਕਾਰਨ ਹੈ ਕਿ ਵੱਡੇ ਵਪਾਰੀ, ਨੇਤਾ ਅਤੇ ਸਫਲ ਵਿਅਕਤੀ ਹਮੇਸ਼ਾ ਆਪਣੇ ਆਲੇ ਦੁਆਲੇ ਇੱਕ ਸਹੀ ਟੀਮ ਰੱਖਦੇ ਨੇ। ਯਾਦ ਰੱਖੋ, ਇੱਕ ਦਿਮਾਗ ਵਿਚਾਰ ਕਰਦਾ ਹੈ, ਪਰ ਕਈ ਦਿਮਾਗ ਮਿਲ ਕੇ ਨਵੀਆਂ ਸੰਭਾਵਨਾਵਾਂ ਅਤੇ ਹੱਲ ਖੋਜਦੇ ਹਨ। ਇਸ ਲਈ ਸਿਰਫ ਇਕੱਲੇ ਹੀ ਨਾ ਚੱਲੋ, ਆਪਣੇ ਸੁਪਨੇ ਲਈ ਉਹਨਾਂ ਲੋਕਾਂ ਨਾਲ ਜੁੜੋ ਜੋ ਤੁਹਾਡੀ ਸੋਚ ਨੂੰ ਵਧਾ ਸਕਣ, ਕਿਉਂਕਿ ਮਾਸਟਰ ਮਾਈਂਡ ਦੀ ਤਾਕਤ ਨਾਲ ਹੀ ਅਸੰਭਵ ਵੀ ਸੰਭਵ ਬਣ ਜਾਂਦਾ ਹੈ।